ਅਚਾਨਕ ਲੋਕਾਂ ਉੱਪਰ ਲਾਸ਼ਾਂ ਦੇ ਚਿੱਥੜੇ ਆ ਡਿੱਗੇ। ਦਿੱਲੀ ਲਾਲ ਕਿਲੇ ਤੋਂ ਠੀਕ ਤਿੰਨ ਸੌ ਮੀਟਰ ਦੀ ਦੂਰੀ ਦੇ ਉੱਤੇ ਇੱਕ ਆਈ ਟਵੰਟੀ ਕਾਰ ਦੇ ਵਿੱਚ ਬਹੁਤ ਵੱਡਾ ਧਮਾਕਾ ਹੁੰਦਾ। ਇਸ ਦੀਆਂ ਆਵਾਜ਼ਾਂ ਇੱਕ ਕਿਲੋਮੀਟਰ ਦੂਰ ਤੱਕ ਸੁਣਾਈ ਦਿੱਤੀਆਂ ਤੇ ਜੋ ਲੋਕ ਇਸ ਵਿਸਫੋਟ ਸਮੇਂ ਆਸ-ਪਾਸ ਖੜੇ ਹੋਏ ਸੀ, ਉਹਨਾਂ ਦੇ ਉੱਪਰ ਇਸ ਵਿਸਫੋਟ 'ਚ ਮਾਰੇ ਗਏ ਦਸ ਲੋਕਾਂ ਤੇ ਫੱਟੜ ਚੌਵੀ ਲੋਕਾਂ ਦੇ ਚਿੱਥੜੇ ਆ ਡਿੱਗੇ, ਜੋ ਕਿ ਮੰਜ਼ਰ ਬਹੁਤ ਜ਼ਿਆਦਾ ਭਿਆਨਕ ਸੀ। ਇਸ ਵਿਸਫੋਟ ਦੀਆਂ ਇਹ ਤਸਵੀਰਾਂ ਦਿਲ ਨੂੰ ਝੰਜੋੜ ਦੇਣ ਵਾਲੀਆਂ ਨੇ। ਜਦੋਂ ਇਹ ਵਿਸਫੋਟ ਹੋਇਆ ਤਾਂ ਇਹ ਕਾਰ ਚੱਲ ਰਹੀ ਸੀ। ਇਸ ਬਲਾਸਟ ਤੋਂ ਪਹਿਲਾਂ ਦਾ ਇੱਕ ਸੀਸੀਟੀਵੀ ਸਾਹਮਣੇ ਆਉਂਦਾ, ਜਿਸ ਦੇ ਵਿੱਚ ਇੱਕ ਸਫੇਦ ਆਈ ਟਵੰਟੀ ਕਾਰ ਪਾਰਕਿੰਗ ਦੇ ਵਿੱਚੋਂ ਨਿਕਲਦੀ ਹੋਈ ਦਿਖਾਈ ਦੇ ਰਹੀ ਆ ਤੇ ਇਸ ਕਾਰ ਦੇ ਵਿੱਚ ਦਿਸ ਰਿਹਾ ਆਦਮੀ ਮੰਨਿਆ ਜਾ ਰਿਹਾ ਹੈ ਆਤੰਕਵਾਦੀ ਡਾਕਟਰ ਮੁਹੰਮਦ ਉਮਰ ਹੋ ਸਕਦਾ, ਜਿਸ ਨੇ ਕਾਲੇ ਰੰਗ ਦਾ ਮਾਸਕ ਵੀ ਪਹਿਨਿਆ ਹੋਇਆ ਹੈ। ਡਾਕਟਰ ਉਮਰ ਅਬਦੁੱਲਾ ਨੇ ਵਿਸਫੋਟ ਦੇ ਨਾਲ-ਨਾਲ ਖੁਦ ਨੂੰ ਵੀ ਉਡਾ ਲਿਆ ਸੀ। ਉਹਦੇ ਸਰੀਰ ਦੇ ਚੀਥੜਿਆਂ ਦੀ ਜਾਂਚ ਡੀਐਨਏ ਤੋਂ ਕੀਤੀ ਜਾਊ ਕਿ ਕੀ ਉਹ ਡਾਕਟਰ ਉਮਰ ਹੀ ਸੀ ਕਿ ਨਾ ਕੋਈ ਹੋਰ, ਤੇ ਉਸ ਲਈ ਕਸ਼ਮੀਰ ਪੁਲਿਸ ਨੇ ਪੁਲਵਾਮਾ ਦੇ ਵਿੱਚ ਉਸਦੀ ਮਾਂ ਤੇ ਦੋ ਭਰਾਵਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਦਿੱਲੀ ਬਲਾਸਟ 'ਚ ਟੋਟਲ ਚਾਰ ਡਾਕਟਰਾਂ ਦਾ ਸੰਬੰਧ ਵੀ ਨਿਕਲ ਕੇ ਸਾਹਮਣੇ ਆ ਰਿਹਾ ਹੈ ਤੇ ਇਹਨਾਂ ਡਾਕਟਰਾਂ ਦਾ ਸੰਬੰਧ ਅਲ ਫਲਾਹ ਯੂਨੀਵਰਸਿਟੀ ਦੇ ਨਾਲ ਨਿਕਲ ਕੇ ਵੀ ਸਾਹਮਣੇ ਆ ਰਿਹਾ ਹੈ ਤੇ ਪੁਲਿਸ ਵੱਲੋਂ ਉੱਥੇ ਛਾਪੇਮਾਰੀ ਵੀ ਸ਼ੁਰੂ ਕਰ ਦਿੱਤੀ ਗਈ ਆ ਤੇ ਜੇ ਅਜਿਹਾ ਹੋਇਆ ਤਾਂ ਇਹ ਫਰੀਦਾਬਾਦ ਮੋਡਿਊਲ ਦਾ ਹਿੱਸਾ ਹੋ ਸਕਦਾ ਹੈ। ਦਰਅਸਲ ਪਿਛਲੇ ਦਿਨੀ ਹੀ ਜੰਮੂ ਕਸ਼ਮੀਰ ਪੁਲਿਸ ਨੇ ਹਰਿਆਣਾ ਦੇ ਫਰੀਦਾਬਾਦ ਤੋਂ ਲਖਨਊ ਤੱਕ ਇੱਕ ਆਪਰੇਸ਼ਨ ਚਲਾਇਆ ਸੀ, ਜਿਸ ਦੇ ਵਿੱਚ ਇੱਕ ਪੂਰੇ ਪਿੰਡ ਨੂੰ ਉਡਾਉਣ ਜਿੰਨਾ ਜਾਣੀ ਕਿ ਉਨੱਤੀ ਸੌ ਕਿਲੋਗ੍ਰਾਮ ਵਿਸਫੋਟਕ ਜਾਣੀ ਕਿ ਐਮੋਨੀਅਮ ਨਾਈਟ੍ਰੇਟ ਜ਼ਬਤ ਕੀਤਾ ਗਿਆ। ਇਸ ਦੇ ਤਹਿਤ ਹੀ ਫਰੀਦਾਬਾਦ ਤੋਂ ਡਾਕਟਰ ਮੁਜਮਿਲ ਸ਼ਫੀਲ ਤੇ ਲਖਨਊ ਤੋਂ ਲੇਡੀ ਡਾਕਟਰ ਸ਼ਾਹੀਨ ਸ਼ਾਹਿਦ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਡਾਕਟਰ ਮੁਜਮਿਲ ਫਰੀਦਾਬਾਦ ਦੀ ਅਲਫਲਾਹ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦਾ ਸੀ ਤੇ ਪੁਲਵਾਮਾ ਦੇ ਕੋਇਲ ਦਾ ਰਹਿਣ ਵਾਲਾ ਤੇ ਉਹ ਆਪਦੀ ਗਰਲਫ੍ਰੈਂਡ ਡਾਕਟਰ ਸ਼ਾਹੀਨ ਦੀ ਕਾਰ ਨੂੰ ਯੂਜ਼ ਕਰਦਾ ਸੀ। ਹੁਣ ਤੱਕ ਉਨੱਤੀ ਸੌ ਕਿਲੋ ਆਈਈਡੀ ਬਣਾਉਣ ਦੀ ਸਮੱਗਰੀ ਕਬਜ਼ੇ ਦੇ ਵਿੱਚ ਲੈਤੀ ਜਾ ਚੁੱਕੀ ਹੈ। ਇਹ ਮੋਡਿਊਲ ਜੈਸ਼ ਏ ਮੁਹੰਮਦ ਤੇ ਅੰਗਰ ਗਜ਼ਵਾਤ ਉਲ ਹਿੰਦ ਵਰਗੇ ਸੰਗਠਨਾਂ ਨਾਲ ਜੁੜਿਆ ਹੋਇਆ ਸੀ। ਇਸ ਕਾਰ ਵਿੱਚ ਬੈਠਾ ਡਾਕਟਰ ਉਮਰ ਪਾਰਕਿੰਗ 'ਚ ਗੱਡੀ ਲਾਉਂਦਾ ਤੇ ਉੱਥੇ ਹੀ ਲਗਭਗ ਢਾਈ ਘੰਟੇ ਕਾਰ ਦੇ ਅੰਦਰ ਬੈਠਾ ਰਿਹਾ। ਉਹ ਇੱਕ ਮਿੰਟ ਵੀ ਕਾਰ ਤੋਂ ਥੱਲੇ ਨਹੀਂ ਉਤਰਿਆ। ਪੁਲਿਸ ਮੁਤਾਬਕ ਜਾਂ ਤਾਂ ਉਹ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਜਾਂ ਕਿਸੇ ਨਿਰਦੇਸ਼ ਦਾ ਇੰਤਜ਼ਾਰ। ਹੁਣ ਇੱਥੇ ਪੁਲਿਸ ਦੋ ਤਰੀਕਿਆਂ ਦੇ ਨਾਲ ਜਾਂਚ ਕਰ ਰਹੀ ਆ। ਪਹਿਲਾ ਕਿ ਸ਼ਾਇਦ ਇਹ ਟੈਰਰ ਅਟੈਕ ਹੈ ਹੀ ਨਹੀਂ ਤੇ ਸਿਰਫ ਇੱਕ ਕਾਰ ਦੇ ਵਿੱਚ ਸੀਐਨਜੀ ਬਲਾਸਟ ਹੋਇਆ, ਤੇ ਜੇ ਅਜਿਹਾ ਹੈ ਤਾਂ ਕਾਰ ਦੇ ਵਿੱਚ ਬੈਠਾ ਸ਼ਖਸ ਉਮਰ ਨਹੀਂ ਹੋਣਾ। ਦੂਸਰਾ ਇਹ ਕਿ ਟੈਰਰ ਅਟੈਕ ਆ, ਇਸ ਕਾਰ ਦੇ ਵਿੱਚ ਧਮਾਕੇ ਦੇ ਸਮੇਂ ਟੋਟਲ ਤਿੰਨ ਲੋਕ ਮੌਜੂਦ ਸੀ। ਇਹ ਧਮਾਕਾ ਦਿੱਲੀ ਦੇ ਲਾਲ ਕਿਲਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ ਇੱਕ ਦੇ ਕੋਲ ਹੋਇਆ, ਜਿੱਥੇ ਹਰ ਰੋਜ਼ ਹਜ਼ਾਰਾਂ ਲੋਕ ਘੁੰਮਣ ਦੇ ਲਈ ਆਉਂਦੇ ਨੇ ਤੇ ਟਾਈਮਿੰਗ ਸੀ ਦਸ ਨਵੰਬਰ ਸ਼ਾਮ ਛੇ ਵੱਜ ਕੇ ਬਵੰਜਾ ਮਿੰਟ ਦੀ। ਇੱਥੇ ਤੁਹਾਨੂੰ ਦੱਸ ਦਈਏ ਕਿ ਜੋ ਲੋਕ ਵੀ ਇਸ ਵਿਸਫੋਟ ਦੇ ਵਿੱਚ ਮਰੇ, ਉਹਨਾਂ ਦੇ ਪੋਸਟਮਾਰਟਮ ਦੀ ਸ਼ੁਰੂਆਤੀ ਰਿਪੋਰਟ ਆ ਚੁੱਕੀ ਹੈ ਤੇ ਉਸ ਰਿਪੋਰਟ ਦੇ ਮੁਤਾਬਕ ਇਹਨਾਂ ਲੋਕਾਂ ਦੇ ਸਰੀਰ ਦੇ ਉੱਤੇ ਛਰੇ ਤੇ ਸਪਲੋਟਰ ਨਹੀਂ ਮਿਲਿਆ, ਛਰਰੇ ਤੇ ਸਪਲੋਟਰ ਦੀਆਂ ਚੋਟਾਂ ਦੇ ਨਿਸ਼ਾਨ ਮੌਜੂਦ ਨਹੀਂ ਆ।
ਐਲਐਨਜੇਪੀ ਹਸਪਤਾਲ ਦੇ ਡਾਕਟਰਾਂ ਨੇ ਇਹ ਗੱਲ ਵੀ ਕਨਫਰਮ ਕੀਤੀ ਆ ਕਿ ਆਮ ਤੌਰ ਦੇ ਉੱਤੇ ਜਦੋਂ ਆਈਈਡੀ ਵਿਸਫੋਟ ਹੁੰਦਾ ਤਾਂ ਮਰਨ ਵਾਲਿਆਂ ਦੇ ਸਰੀਰ ਕਾਲੇ ਪੈ ਜਾਂਦੇ ਨੇ, ਪਰ ਇਸ ਧਮਾਕੇ ਦੇ ਵਿੱਚ ਮਰਨ ਵਾਲਿਆਂ ਦੇ ਸਰੀਰ ਉੱਪਰ ਅਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ, ਤਾਂ ਫਿਰ ਇਹ ਸੀਐਨਜੀ ਬਲਾਸਟ ਵੀ ਹੋ ਸਕਦਾ। ਪਰ ਇਸ ਦੇ ਬਾਵਜੂਦ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਇੱਕ ਆਤੰਕੀ ਹਮਲਾ ਹੀ ਆ ਤੇ ਇਸ ਅਟੈਕ ਤੋਂ ਬਾਅਦ ਪਾਕਿਸਤਾਨ ਵੱਲੋਂ ਵੀ ਆਪਦੀ ਹਵਾਈ ਸੈਨਾ ਨੂੰ ਅਲਰਟ ਕਰ ਦਿੱਤਾ ਗਿਆ ਤੇ ਲਗਾਤਾਰ ਰਾਜਸਥਾਨ ਦੇ ਨਾਲ ਲੱਗਦੀ ਸੀਮਾ ਦੇ ਉੱਤੇ ਹਵਾਈ ਸੈਨਾ ਦੀ ਗਸ਼ਤ ਜਾਂ ਪੈਟਰੋਲਿੰਗ ਜਿਹੜੀ ਉਹ ਵਧਾ ਦਿੱਤੀ ਗਈ ਹੈ ਤੇ ਪੀਐਮ ਸ਼ਾਬਾਜ਼ ਸ਼ਰੀਫ ਸੈਨਾ ਦੇ ਪ੍ਰਮੁੱਖਾਂ ਦੇ ਨਾਲ ਲਗਾਤਾਰ ਮੀਟਿੰਗਾਂ ਕਰ ਰਹੇ ਨੇ। ਦੂਸਰਾ, ਜਿਸ ਕਾਰ ਦੇ ਅੰਦਰ ਇਹ ਭਿਆਨਕ ਬਲਾਸਟ ਹੋਇਆ ਉਹ ਹਰਿਆਣਾ ਨੰਬਰ H R ਛੱਬੀ C E ਸੱਤ ਛੇ ਸੱਤ ਚਾਰ ਆ। ਇਹ ਕਾਰ ਗੁਰੂਗ੍ਰਾਮ ਆਰਟੀਓ ਦੇ ਵਿੱਚ ਮੁਹੰਮਦ ਸਲਮਾਨ ਦੇ ਨਾਮ ਦੇ ਉੱਤੇ ਰਜਿਸਟਰ ਆ। ਕਾਰ ਦੇ ਰਜਿਸਟ੍ਰੇਸ਼ਨ ਸਰਟੀਫਿਕੇਟ ਤੋਂ ਮਿਲੇ ਐਡਰੈਸ ਤੋਂ ਬਾਅਦ ਗੁਰੂਗ੍ਰਾਮ ਪੁਲਿਸ ਉਸ ਨੂੰ ਭਾਲਦੇ ਹੋਏ ਸ਼ਾਂਤੀ ਨਗਰ ਪਹੁੰਚਦੀ ਹੈ, ਜਿੱਥੇ ਮਕਾਨ ਮਾਲਕ ਦਿਨੇਸ਼ ਨੇ ਦੱਸਿਆ ਕਿ ਸਲਮਾਨ ਪੰਜ ਸਾਲ ਪਹਿਲਾਂ ਇੱਥੋਂ ਜਾ ਚੁੱਕਾ, ਹੁਣ ਉਹ ਸੋਹਾਨਾ ਦੀ ਇੱਕ ਸੁਸਾਇਟੀ ਦੇ ਵਿੱਚ ਰਹਿ ਰਿਹਾ। ਤੇ ਫਿਰ ਦਿਨੇਸ਼ ਨੂੰ ਆਪਦੇ ਨਾਲ ਲੈ ਕੇ ਪੁਲਿਸ ਸੋਹਨਾ ਪਹੁੰਚੀ। ਉੱਥੇ ਸਲਮਾਨ ਪੁਲਿਸ ਨੂੰ ਸੌਂਦੇ ਹੋਏ ਮਿਲਿਆ ਵੀ। ਸਲਮਾਨ ਇੱਥੇ ਆਪਦੀ ਪਤਨੀ ਤੇ ਤਿੰਨ ਬੇਟੀਆਂ ਦੇ ਨਾਲ ਰਹਿ ਰਿਹਾ, ਪਰ ਸਲਮਾਨ ਨੇ ਇਹ ਕਾਰ ਔਖਲਾ ਦੇ ਵਿੱਚ ਦਵਿੰਦਰ ਨੂੰ ਵੇਚੀ ਸੀ। ਫਿਰ ਉਸ ਦੇ ਵੱਲੋਂ ਇਹ ਕਾਰ ਇੱਕ ਗੈਰਾਜ ਨੂੰ ਦੇ ਦਿੱਤੀ ਗਈ ਸੀ। ਇਸ ਕਾਰ ਦੀ ਖਰੀਦੋ ਫਰੋਖਤ ਅੱਗੇ ਵੀ ਹੋਈ, ਪਰ ਖਰੀਦੀ ਕਿਸ ਨੇ ਇਸ ਦੀ ਜਾਂਚ ਹਾਲੇ ਵੀ ਚੱਲ ਰਹੀ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।